ਧਰਮਿੰਦਰ ਜੀ ਇੱਥੇ ਤੁਹਾਡੇ ਸਾਹਮਣੇ ਰਹਿੰਦੇ ਸੀ, ਮਿਠਾਈ ਇੱਥੋਂ ਖਰੀਦਦੇ ਸੀ?
ਜਦੋਂ ਮੇਰੇ ਜਦੋਂ ਇੱਥੇ ਸੀਗੇ, ਮੇਰੇ ਪੜਦਾਦਾ ਨਾਲ ਰਹਿੰਦੇ ਹੁੰਦੇ ਸੀਗੇ ਤੇ ਉਹਨਾਂ ਨੇ ਮੱਝਾਂ ਚਰਾਉਂਦੇ ਹੁੰਦੇ ਸੀਗੇ ਤੇ ਉਹਨਾਂ ਨਾਲ ਹੀ ਇੱਥੇ ਆ ਕੇ ਮਠਿਆਈ ਖਾਂਦੇ ਹੁੰਦੇ। ਹਾਂਜੀ, ਉਹ ਕਹਿੰਦੇ ਵੀ ਅਸੀਂ ਇਕੱਠੇ ਹੀ ਮੂਵੀ ਦੇਖਣ ਜਾਂਦੇ ਹੁੰਦੇ ਸੀਗੇ ਟਾਂਗੇ ਤੇ ਬਹਿ ਕੇ, ਤੇ ਜਿਹੜੇ ਤਲਵਿੰਦਰ ਭਾਜੀ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ ਟਾਂਗੇ ਤੇ ਬਿਠਾ ਕੇ, ਫਿਰ ਉਹਨਾਂ ਨੂੰ ਖਵਾ ਪੀ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਸਾਰਿਆਂ ਨੂੰ ਫ੍ਰੀ 'ਚ। ਗਜਰੇਲਾ ਬਹੁਤ ਪਸੰਦ ਸੀਗਾ ਜੀ ਉਹਨਾਂ ਨੂੰ, ਹਰ ਸਾਲ ਠੰਡ 'ਚ ਗਜਰੇਲਾ ਭੇਜਦੇ ਉਹਨਾਂ ਨੂੰ।
ਸੋ ਅਸੀਂ ਉਸ ਦੁਕਾਨ ਤੇ ਖੜੇ ਹਾਂ ਜਿੱਥੇ ਧਰਮਿੰਦਰ ਮਿਠਾਈ ਖਰੀਦਦੇ ਹੁੰਦੇ, ਮਿਠਾਈ ਦੇ ਬੜੇ ਸ਼ੌਂਕ ਹੁੰਦੇ ਜੇ, ਜਦੋਂ ਵੀ ਆਉਣਾ ਅ, ਕਿਤੇ ਵੀ ਰਹਿਣਾ ਤਾਂ ਇਸ ਜਗ੍ਹਾ ਤੋਂ ਅ, ਮਿਠਾਈ ਖਰੀਦੀ। ਅ, ਭਾਜੀ ਅ, ਧਰਮਿੰਦਰ ਜੀ ਇੱਥੇ ਅ, ਤੁਹਾਡੇ ਸਾਹਮਣੇ ਰਹਿੰਦੇ ਸੀ, ਮਿਠਾਈ ਇੱਥੋਂ ਖਰੀਦਦੇ ਸੀ?
ਹਾਂਜੀ, ਜਦੋਂ ਮੇਰੇ ਜਦੋਂ ਇੱਥੇ ਸੀਗੇ, ਮੇਰੇ ਪੜਦਾਦਾ ਨਾਲ ਰਹਿੰਦੇ ਹੁੰਦੇ ਸੀਗੇ ਤੇ ਉਹਨਾਂ ਨੇ ਮੱਝਾਂ ਚਰਾਉਂਦੇ ਹੁੰਦੇ ਸੀਗੇ ਤੇ ਉਹਨਾਂ ਨਾਲ ਹੀ ਇੱਥੇ ਆ ਕੇ ਮਠਿਆਈ ਖਾਂਦੇ ਹੁੰਦੇ ਸੀਗੇ।
ਮਤਲਬ ਇਕੱਠੇ ਖੇਡੇ ਆ?
ਹਾਂਜੀ ਹਾਂਜੀ ਹਾਂਜੀ।
ਇਕੱਠੇ ਜੀਵਨ ਬਤੀਤ ਕੀਤਾ?
ਹਾਂਜੀ ਹਾਂਜੀ ਹੁਣ
ਦਾ- ਪੜਦਾਦਾ ਜੀ ਦਾਦੇ ਦੱਸਿਆ ਵੀ ਕੋਈ ਯਾਦਗਾਰੀ ਪਲ ਫੋਨ ਨਾਲ?
ਹਾਂਜੀ, ਉਹ ਕਹਿੰਦੇ ਵੀ ਅਸੀਂ ਇਕੱਠੇ ਹੀ ਮੂਵੀ ਦੇਖਣ ਜਾਂਦੇ ਹੁੰਦੇ ਸੀਗੇ ਟਾਂਗੇ ਤੇ ਬਹਿ ਕੇ, ਤੇ ਜਿਹੜੇ ਤਲਵਿੰਦਰ ਭਾਜੀ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ ਟਾਂਗੇ ਤੇ ਬਿਠਾ ਕੇ, ਫਿਰ ਉਹਨਾਂ ਨੂੰ ਖਵਾ ਪੀ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਸਾਰਿਆਂ ਨੂੰ ਫ੍ਰੀ 'ਚ।
ਤੁਹਾਡੀ ਦੁਕਾਨ ਤੋਂ ਮਿਠਾਈ, ਕਿਹੜੀ ਮਿਠਾਈ ਖਾਣ ਹੁੰਦੇ?
ਗਜਰੇਲਾ ਬਹੁਤ ਪਸੰਦ ਸੀਗਾ ਜੀ ਉਹਨਾਂ ਨੂੰ, ਹਰ ਸਾਲ ਠੰਡ 'ਚ ਗਜਰੇਲਾ ਭੇਜਦੇ ਉਹਨਾਂ ਨੂੰ।
ਇੱਥੋਂ ਬੰਬੇ ਜਾਂਦਾ ਸੀਗਾ?
ਹਾਂਜੀ ਹਾਂਜੀ।
ਸਪੈਸ਼ਲ ਜਾਂਦਾ?
ਹਾਂਜੀ ਹਾਂਜੀ, ਉਹਨਾਂ ਯਾਰ ਮਿੱਤਰ ਲੈ ਕੇ ਜਾਂਦੇ ਹੁੰਦੇ ਉਹਨਾਂ ਲਈ ਸਪੈਸ਼ਲ। ਹਾਂਜੀ।
ਕਹਿ ਕੇ ਜਾਂਦੇ ਵੀ ਧਰਮਿੰਦਰ ਨੇ ਮੰਗਾਇਆ?
ਹਾਂਜੀ ਹਾਂਜੀ ਹਾਂਜੀ।
ਹੋਰ ਲਾਸਟ ਟਾਈਮ ਤੁਸੀਂ ਬਰਫੀ, ਅ, ਤੁਸੀਂ ਕਦੋਂ ਮਿਠਾਈ ਭੇਜੀ ਹੈ?
ਲਾਸਟ ਟਾਈਮ ਜਦੋਂ ਅ, ਤਲਵਿੰਦਰ ਭਾਜੀ ਦੇ ਬੇਟੇ ਦਾ ਮੈਰਿਜ ਸੀਗੀ, ਫਿਰ ਅਸੀਂ ਖੋਏ ਦੀ ਬਰਫੀ ਭੇਜੀ ਸੀਗੀ ਉਹਨਾਂ ਨੂੰ, ਤਕਰੀਬਨ ਵੀਹ ਕਿਲੋ।
ਵੀਹ ਕਿਲੋ।
ਹਾਂਜੀ।
ਅੱਜ ਇਸ ਦੁਨੀਆ ਤੇ ਨਹੀਂ ਰਹੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ?
ਬਹੁਤ ਮੰਦਭਾਗੀ ਘਟਨਾ ਜੀ, ਸਾਨੂੰ ਤਾਂ ਵਿਸ਼ਵਾਸ ਨਹੀਂ ਹੋ ਰਹੀ ਇਹ ਗੱਲ ਤੇ। ਹਾਂਜੀ।
ਧਰਮਿੰਦਰ ਜੀ ਇੱਥੇ ਤੁਹਾਡੇ ਸਾਹਮਣੇ ਰਹਿੰਦੇ ਸੀ, ਮਿਠਾਈ ਇੱਥੋਂ ਖਰੀਦਦੇ ਸੀ?
ਜਦੋਂ ਮੇਰੇ ਜਦੋਂ ਇੱਥੇ ਸੀਗੇ, ਮੇਰੇ ਪੜਦਾਦਾ ਨਾਲ ਰਹਿੰਦੇ ਹੁੰਦੇ ਸੀਗੇ ਤੇ ਉਹਨਾਂ ਨੇ ਮੱਝਾਂ ਚਰਾਉਂਦੇ ਹੁੰਦੇ ਸੀਗੇ ਤੇ ਉਹਨਾਂ ਨਾਲ ਹੀ ਇੱਥੇ ਆ ਕੇ ਮਠਿਆਈ ਖਾਂਦੇ ਹੁੰਦੇ। ਹਾਂਜੀ, ਉਹ ਕਹਿੰਦੇ ਵੀ ਅਸੀਂ ਇਕੱਠੇ ਹੀ ਮੂਵੀ ਦੇਖਣ ਜਾਂਦੇ ਹੁੰਦੇ ਸੀਗੇ ਟਾਂਗੇ ਤੇ ਬਹਿ ਕੇ, ਤੇ ਜਿਹੜੇ ਤਲਵਿੰਦਰ ਭਾਜੀ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ ਟਾਂਗੇ ਤੇ ਬਿਠਾ ਕੇ, ਫਿਰ ਉਹਨਾਂ ਨੂੰ ਖਵਾ ਪੀ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਸਾਰਿਆਂ ਨੂੰ ਫ੍ਰੀ 'ਚ। ਗਜਰੇਲਾ ਬਹੁਤ ਪਸੰਦ ਸੀਗਾ ਜੀ ਉਹਨਾਂ ਨੂੰ, ਹਰ ਸਾਲ ਠੰਡ 'ਚ ਗਜਰੇਲਾ ਭੇਜਦੇ ਉਹਨਾਂ ਨੂੰ।
ਸੋ ਅਸੀਂ ਉਸ ਦੁਕਾਨ ਤੇ ਖੜੇ ਹਾਂ ਜਿੱਥੇ ਧਰਮਿੰਦਰ ਮਿਠਾਈ ਖਰੀਦਦੇ ਹੁੰਦੇ, ਮਿਠਾਈ ਦੇ ਬੜੇ ਸ਼ੌਂਕ ਹੁੰਦੇ ਜੇ, ਜਦੋਂ ਵੀ ਆਉਣਾ ਅ, ਕਿਤੇ ਵੀ ਰਹਿਣਾ ਤਾਂ ਇਸ ਜਗ੍ਹਾ ਤੋਂ ਅ, ਮਿਠਾਈ ਖਰੀਦੀ। ਅ, ਭਾਜੀ ਅ, ਧਰਮਿੰਦਰ ਜੀ ਇੱਥੇ ਅ, ਤੁਹਾਡੇ ਸਾਹਮਣੇ ਰਹਿੰਦੇ ਸੀ, ਮਿਠਾਈ ਇੱਥੋਂ ਖਰੀਦਦੇ ਸੀ?
ਹਾਂਜੀ, ਜਦੋਂ ਮੇਰੇ ਜਦੋਂ ਇੱਥੇ ਸੀਗੇ, ਮੇਰੇ ਪੜਦਾਦਾ ਨਾਲ ਰਹਿੰਦੇ ਹੁੰਦੇ ਸੀਗੇ ਤੇ ਉਹਨਾਂ ਨੇ ਮੱਝਾਂ ਚਰਾਉਂਦੇ ਹੁੰਦੇ ਸੀਗੇ ਤੇ ਉਹਨਾਂ ਨਾਲ ਹੀ ਇੱਥੇ ਆ ਕੇ ਮਠਿਆਈ ਖਾਂਦੇ ਹੁੰਦੇ ਸੀਗੇ।
ਮਤਲਬ ਇਕੱਠੇ ਖੇਡੇ ਆ?
ਹਾਂਜੀ ਹਾਂਜੀ।
ਇਕੱਠੇ ਜੀਵਨ ਬਤੀਤ ਕੀਤਾ?
ਹਾਂਜੀ। ਹਾਂਜੀ ਹਾਂਜੀ। ਹੁਣ
ਦਾ- ਪੜਦਾਦਾ ਜੀ ਦਾਦੇ ਦੱਸਿਆ ਵੀ ਕੋਈ ਯਾਦਗਾਰੀ ਪਲ ਫੋਨ ਨਾਲ?
ਹਾਂਜੀ, ਉਹ ਕਹਿੰਦੇ ਵੀ ਅਸੀਂ ਇਕੱਠੇ ਹੀ ਮੂਵੀ ਦੇਖਣ ਜਾਂਦੇ ਹੁੰਦੇ ਸੀਗੇ ਟਾਂਗੇ ਤੇ ਬਹਿ ਕੇ, ਤੇ ਜਿਹੜੇ ਤਲਵਿੰਦਰ ਭਾਜੀ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ ਟਾਂਗੇ ਤੇ ਬਿਠਾ ਕੇ, ਫਿਰ ਉਹਨਾਂ ਨੂੰ ਖਵਾ ਪੀ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਸਾਰਿਆਂ ਨੂੰ ਫ੍ਰੀ 'ਚ।
ਤੁਹਾਡੀ ਦੁਕਾਨ ਤੋਂ ਮਿਠਾਈ, ਕਿਹੜੀ ਮਿਠਾਈ ਖਾਣ ਆਉਂਦੇ ਸੀ?
ਗਜਰੇਲਾ ਬਹੁਤ ਪਸੰਦ ਸੀਗਾ ਜੀ ਉਹਨਾਂ ਨੂੰ।
ਹੂੰ।
ਹਾਂਜੀ, ਹਰ ਸਾਲ ਠੰਡ 'ਚ ਗਜਰੇਲਾ ਭੇਜਦੇ ਉਹਨਾਂ ਨੂੰ।
ਇੱਥੋਂ ਬੰਬੇ ਜਾਂਦਾ ਸੀਗਾ?
ਹਾਂਜੀ ਹਾਂਜੀ।
ਸਪੈਸ਼ਲ ਜਾਂਦਾ
ਹਾਂਜੀ ਹਾਂਜੀ, ਉਹਨਾਂ ਯਾਰ ਮਿੱਤਰ ਲੈ ਕੇ ਜਾਂਦੇ ਹੁੰਦੇ ਉਹਨਾਂ ਲਈ ਸਪੈਸ਼ਲ।
ਯਾਰ, ਕਹਿ ਕੇ ਜਾਂਦੇ ਵੀ ਧਰਮਿੰਦਰ ਨੇ ਮੰਗਾਇਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੋਰ ਲਾਸਟ ਟਾਈਮ ਤੁਸੀਂ ਬਰਫੀ ਅ, ਤੁਸੀਂ ਕਦੋਂ ਮਿਠਾਈ ਭੇਜੀ ਹੈ?
ਲਾਸਟ ਟਾਈਮ ਜਦੋਂ ਤਲਵਿੰਦਰ ਭਾਈ ਦੇ ਬੇਟੇ ਦਾ ਮੈਰਿਜ ਸੀਗੀ, ਫਿਰ ਅਸੀਂ ਖੋਏ ਦੀ ਬਰਫੀ ਭੇਜੀ ਸੀਗੀ ਉਹਨਾਂ ਨੂੰ, ਤਕਰੀਬਨ ਵੀਹ ਕਿੱਲੋ।
ਹੂੰ। ਵੀਹ ਕਿਲੋ।
ਹਾਂਜੀ।
ਅੱਜ ਇਸ ਦੁਨੀਆ ਤੇ ਨਹੀਂ ਰਹੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ?
ਬਹੁਤ ਮੰਦਭਾਗੀ ਘਟਨਾ ਜੀ, ਸਾਨੂੰ ਤਾਂ ਵਿਸ਼ਵਾਸ ਨਹੀਂ ਹੋ ਰਹੀ ਇਹ ਗੱਲ 'ਤੇ।
ਹਾਂ।
ਹਾਂਜੀ।